Mohali 'ਚ ਸ਼ਿਵਰਾਤਰੀ ਦੇ ਦਿਨ ਹੋਏ ਕਤਲ ਮਾਮਲੇ 'ਚ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ। ਪੁਲਿਸ ਨੇ 12 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਦੱਸ ਕੇ ਕਤਲ ਦੇ ਇਲਜ਼ਾਮਾਂ 'ਚ ਇਹ ਗ੍ਰਿਫਤਾਰੀ ਹੋਈ ਹੈ। ਗ੍ਰਿਫਤਾਰ ਮੁਲਜ਼ਮਾਂ 'ਚ ਦੋ ਨਾਬਾਲਗ ਸ਼ਾਮਲ ਨੇ, ਜਿਨ੍ਹਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਮੁਲਜ਼ਮਾਂ ਦੇ ਕੋਲੋਂ ਤੇਜ਼ਧਾਰ ਹਥਿਆਰ ਤੇ ਬੁਲੇਟ ਬਰਾਮਦ ਹੋਇਆ ਹੈ। ਕਾਬਿਲੇ ਗੌਰ ਹੈ ਕਿ 15 ਫਰਵਰੀ ਨੂੰ ਫੇਜ਼ 11 'ਚ ਪ੍ਰਵਾਸੀਆਂ ਦੇ ਵੱਲੋਂ ਨੌਜਵਾਨ ਦਾ ਕਤਲ ਕੀਤਾ ਗਿਆ ਸੀ ਤੇ ਹੁਣ ਇਸ ਪੂਰੇ ਮਾਮਲੇ 'ਚ ਐਕਸ਼ਨ ਲੈਂਦੇ ਹੋਏ ਪੁਲਿਸ ਨੇ ਇਸ ਪੂਰੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਹੈ। ਪੁਲਿਸ ਨੇ 12 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਕਤਲ ਦੇ ਇਲਜ਼ਾਮਾਂ 'ਚ ਇਹ ਗ੍ਰਿਫਤਾਰੀ ਕੀਤੀ ਗਈ ਹੈ। ਇਸ ਦੇ ਨਾਲ ਹੀ ਜੋ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ, ਉਹਨਾਂ 'ਚ ਦੋ ਨਾਬਾਲਗ ਵੀ ਸ਼ਾਮਲ ਨੇ ਤੇ ਇਹਨਾਂ ਦੇ ਕੋਲੋਂ ਤੇਜ਼ਧਾਰ ਹਥਿਆਰ ਤੇ ਬੁਲਟ ਵੀ ਬਰਾਮਦ ਹੋਏ ਨੇ। 15 ਫਰਵਰੀ ਨੂੰ ਸ਼ਿਵਰਾਤਰੀ ਸੀ ਤੇ ਉਸ ਦੌਰਾਨ ਹੀ ਇਹਨਾਂ ਨੇ ਇੱਕ ਪ੍ਰਵਾਸੀ ਦਾ ਕਤਲ ਕੀਤਾ ਸੀ।
ਪਹਿਲਾਂ ਕਾਫੀ ਇਲਜ਼ਾਮ ਲਾਏ ਸੀਗੇ ਤੇ ਹੁਣ ਤੱਕ ਦੀ
ਮੈਂ ਉਹਦੇ ਵਿੱਚ ਤੁਹਾਨੂੰ ਪਰਿਵਾਰ ਦੀ ਵੀਡੀਓ ਵੀ ਦੇ ਦਿੰਦਾ, ਜਿਹਦੇ ਵਿੱਚ they are very satisfied, ਤੇ ਉਹ ਮੈਂ ਤੁਹਾਨੂੰ ਉਹ ਵੀ ਤੁਸੀਂ ਭਾਵੇਂ ਆਪਣੇ ਚੈਨਲ ਤੇ ਚਲਾ ਦਿਓ। ਉਹਨਾਂ ਨੇ ਜਿੰਨੇ ਵੀ ਸੀ ਅਸੀਂ ਬੰਦੇ ਉਹਨਾਂ
ਇਹ ਜਿਹੜੇ ਅਕਿਊਜ਼ ਫੜੇ ਗਏ ਨੇ 12, ਇਹਨਾਂ ਦੀ ਹੁਣ ਤੱਕ ਦੀ ਪੁੱਛਗਿੱਛ ਸਾਹਮਣੇ ਆਇਆ ਕੋਈ ਕ੍ਰਿਮੀਨਲ ਬੈਕਗ੍ਰਾਉਂਡ
ਇਹਦੇ ਵਿੱਚ ਅਸੀਂ ਇਹਦੀ ਕਿਉਂਕਿ ਇਹਨਾਂ ਦੀ ਸਾਰੀਆਂ ਹੀ ਪਾਸਿਓਂ ਐਂਟੀਸੀਡੈਂਟਸ ਵੈਰੀਫਾਈ ਕਰ ਰਹੇ ਹਾਂ। ਜਦੋਂ ਜਿਹੜਾ ਵੀ ਉਹ ਹੋਇਆ ਉਹਦੇ ਤੇ ਅਸੀਂ ਤੁਹਾਨੂੰ ਵੱਖਰੇ ਤੌਰ ਤੇ ਦੱਸ ਦਿਆਂਗੇ।
ਇਹਦੇ 'ਚ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਦਾ ਹਜੇ ਸਾਹਮਣੇ?
ਮਤਲਬ ਅਜੇ ਹਾਂਜੀ, ਇਹਦੇ ਵਿੱਚ ਕਿਉਂਕਿ ਚੰਡੀਗੜ੍ਹ ਦੇ ਰਹਿਣ ਵਾਲੇ ਆ ਕਈ ਕਈ ਇਹਦੇ ਤੇ ਹੈ, ਅਸੀਂ ਸਾਰਿਆਂ ਦੀ ਉਹ ਲੈ ਕੇ ਤੁਹਾਨੂੰ ਵੱਖਰੇ ਤੌਰ
ਪ੍ਰਵਾਸੀਆਂ ਨੂੰ ਲੈ ਕੇ ਵੀ ਗੱਲਬਾਤ ਹੋ ਰਹੀ ਸੀ ਕਿ ਪ੍ਰਵਾਸੀਆਂ ਨੇ ਉੱਥੇ ਕਾਫੀ ਗੁੰਡਾਗਰਦੀ, ਇਸ ਤਰ੍ਹਾਂ ਦੀ ਚੀਜ਼ਾਂ ਕੋਈ ਵੈਰੀਫਿਕੇਸ਼ਨ ਨੂੰ ਲੈ ਕੇ ਵੀ ਗੱਲ ਆ
ਨਹੀਂ। ਇਹ ਜਿਹੜੀ ਲੜਾਈ ਹੋਈ ਹੈ ਹੀਟ ਆਫ the moment ਤੇ ਹੀ ਹੋਈ ਹੈ। ਹਾਂ, ਕੋਈ ਐਦਾਂ ਨਹੀਂ ਹੈ, ਹੀਟ ਆਫ the moment ਤੇ ਹੋਈ।
ਪ੍ਰਵਾਸੀਆਂ ਨੂੰ ਲੈ ਕੇ ਕੋਈ ਵੈਰੀਫਿਕੇਸ਼ਨ ਦੀ ਵੀ ਗੱਲ ਕੀਤੀ ਜਾ ਰਹੀ ਸੀ, ਉਸ ਨੂੰ ਲੈ ਕੇ ਪੁਲਿਸ ਕਿਸ ਤਰ੍ਹਾਂ?
ਉਹ ਸਾਡੀ ਟੋਟਲ ਵੈਰੀਫਿਕੇਸ਼ਨ ਜਿਹੜੀ ਹੈਗੀ ਹੈ ਉਹ ਹਮੇਸ਼ਾ ਹੀ ਸਾਂਝ ਵੱਲੋਂ ਕੀਤੀ ਜਾਂਦੀ ਹੈ। ਅਸੀਂ ਸੁਹਾਣਾ, ਕੁੰਬੜਾ ਸਾਰੇ ਹੀ ਉਹਦੇ ਤੇ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ ਤੇ ਇਹਨਾਂ ਦੇ ਪਿੱਛੋਂ ਐਂਟੀਸੀਡੈਂਟਸ ਵੈਰੀਫਾਈ ਕਰਵਾ।
ਬਲ ਸਾਹਿਬ, ਤੁਹਾਡਾ ਏਰੀਆ ਜਿਹੜਾ ਕੁੰਬੜੇ ਦੀ ਅਸੀਂ ਤੁਸੀਂ ਗੱਲ ਕਰੋ, ਜਗਤਪੁਰਾ ਦੀ, ਤੁਹਾਡੇ ਕੋਲ ਹੀ ਏਰੀਆ, ਤੁਸੀਂ ਪਹਿਲਾਂ ਵੀ ਵੈਰੀਫਿਕੇਸ਼ਨ ਨੂੰ ਲੈ ਕੇ ਕੰਮ ਕੀਤਾ ਸੀਗਾ। ਇਹ ਵੀ ਗੱਲ ਆ ਰਹੀ ਹੈ ਸਾਹਮਣੇ ਕਿ ਕੋਈ ਫੇਕ ਜਿਹੜਾ ਹੈਗਾ ਆਧਾਰ ਕਾਰਡ ਜਾਂ ਬਣਾ ਕੇ ਇਸ ਤਰ੍ਹਾਂ ਦੀ।
ਵੇਖੋ, ਜੇਕਰ ਕੋਈ ਕਿਸੇ ਦਾ ਫੇਕ ਆਧਾਰ ਕਾਰਡ, ਵੈਸੇ ਸਾਰੇ ਕਈ ਤੇ ਬੋਰਨ ਐਂਡ ਬ੍ਰੌਟ ਅਪ ਇੱਥੋਂ ਦੇ ਹੈ ਤੇ ਆਪਾਂ ਉਸ ਗੱਲ ਦਾ ਨਹੀਂ ਉਹ ਕਰ ਸਕਦੇ, ਪਰ ਜਿਹੜੇ ਕੋਈ ਫੇਕ ਆਇਆ ਉਹਦੇ ਤੇ ਜਿਹੜੀ ਸਾਡੀ ਪੁਰਾਣੀ 420 ਫੌਜ ਡਾਕੂਮੈਂਟ ਤੇ 420 65 67 68 71 ਹੁੰਦੀ ਸੀਗੀ, ਉਹ ਧਾਰਾ ਦਾ BNS ਦੇ ਵਿੱਚ ਪਰਚਾ ਦਰਜ ਵੱਖਰੇ ਤੌਰ ਤੇ ਕੀਤਾ ਜਾਊਗਾ।